ਮਹਾਵੀਰ ਸੰਸਥਾਨ ਲੁਧਿਆਣਾ ਵੱਲੋਂ ਅ, ਚੰਦਰ ਨਗਰ ਲੁਧਿਆਣਾ ਦੇ ਇੱਕ ਕੈਂਪ ਦਾ ਆਰਗੇਨਾਈਜੇਸ਼ਨ ਕੀਤਾ, ਜਿੱਥੇ ਕਿ ਜੈਨ ਸਾਹਿਬ ਦੇ ਸਹਿਯੋਗ ਦੇ ਨਾਲ ਔਰ ਅ, ਜਿਹੜੇ ਲੁਧਿਆਣੇ ਦੇ ਸਾਡੇ ਦਿੱਗਜ ਨਾਮ ਦੇ ਵਿੱਚੋਂ, ਦਿੱਗਜਾਂ ਦੇ ਵਿੱਚੋਂ ਨਾਮ ਗਿਣਿਆ ਜਾਂਦਾ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਬਹੁਤ ਹੀ ਮਹਾਨ ਜੋ ਕੰਮ ਕੀਤਾ ਜਾ ਰਿਹਾ, ਉਹਦੇ ਸੰਬੰਧ ਵਿੱਚ ਸਾਡੇ ਨਾਲ ਪਹੁੰਚੇ ਹੋਏ ਨੇ ਜੋ ਮੁੱਖ ਮਹਿਮਾਨ ਦੇ ਤੌਰ ਤੇ ਅੱਜ ਦੇ ਇੱਥੋਂ ਦੇ ਕੌਂਸਲਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ, ਕੀ ਕਹਿਣਾ ਚਾਹੋਗੇ ਸਰ?
Thank you. ਅੱਜ ਜਿਹੜਾ ਕੈਂਪ ਤਕਰੀਬਨ ਸਿਵਲ ਸਿਟੀ ਮੇਨ ਰੋਡ ਭਗਵਾਨ ਅ, ਮਹਾਂਵੀਰ ਸੇਵਾ ਸੰਸਥਾਨ ਰਜਿਸਟਰਡ ਔਰ ਡਾਕਟਰ ਹਿਮਾਨੀ ਹੈਲਥ ਕੇਅਰ ਸੈਂਟਰ ਦੀ ਦੇਖ ਰੇਖ ਦੇ ਵਿੱਚ ਜਿਹੜਾ ਕੈਂਪ ਲੱਗਿਆ, ਤਕਰੀਬਨ ਅ, ਜੈਨ ਸਾਹਿਬ ਨਾਲ ਤਕਰੀਬਨ ਦੋ ਤਿੰਨ ਦਿਨ ਪਹਿਲਾਂ ਸੰਪਰਕ ਹੋਇਆ ਔਰ ਉਹਨਾਂ ਨੇ ਇਸ ਕੈਂਪ ਬਾਰੇ ਸਾਡੇ ਨਾਲ ਗੱਲ ਕੀਤੀ। ਵੱਡੇ ਭਾਈ ਸਾਹਿਬ ਅ, ਪੁਸ਼ਪਿੰਦਰ ਭਾਰਤੀ, ਵਿਪਨ ਭਾਰਦਵਾਜ, ਅਸੀਂ ਰਲ ਮਿਲ ਕੇ ਇਸ ਕੈਂਪ ਲਈ ਜੋ ਵੀ ਸਾਡਾ ਯੋਗਦਾਨ ਸੀ, ਨਵੀਨ ਚੌਧਰੀ ਮਦਨ ਲਾਲ ਬੱਗਾ ਜੀ ਦਾ ਜੋ ਵੀ ਯੋਗਦਾਨ ਸੀ, ਅਸੀਂ ਉਹਦੇ ਲਈ ਜੋ ਵੀ ਆਪਣੇ ਐਫਰਟਸ ਹੋ ਸਕਦੇ ਸੀਗੇ ਉਹ ਕੀਤੇ। ਔਰ ਤਕਰੀਬਨ ਅ, ਸਵੇਰੇ ਸਾਢੇ ਨੌ ਦਸ ਵਜੇ ਤੋਂ ਇਹ ਕੈਂਪ ਸ਼ੁਰੂ ਹੋਇਆ ਔਰ ਹੁਣ ਤੱਕ ਤਕਰੀਬਨ ਢਾਈ ਸੌ ਮਰੀਜ਼ ਜਿਹੜੇ ਹੈ ਇਸ ਕੈਂਪ ਦਾ ਫਾਇਦਾ ਲੈ ਚੁੱਕੇ ਹੈ ਔਰ ਤਕਰੀਬਨ ਪੰਜਾਹ ਦੇ ਆਸ-ਪਾਸ ਸਰਜਰੀ ਦੇ ਕੇਸਿਸ, ਆਈ ਸਰਜਰੀ ਦੇ ਕੇਸਿਸ ਨਿਕਲ ਚੁੱਕੇ ਹੈ। ਔਰ ਅ, ਤਹਿ ਦਿਲੋਂ ਅਸੀਂ ਵੀ ਧੰਨਵਾਦੀ ਹਾਂ ਆਪਣੇ ਏਰੀਏ ਵੱਲੋਂ, ਆਪਣੇ ਵਾਰਡ ਵੱਲੋਂ ਅ, ਜੈਨ ਸਾਹਿਬ ਗੁਲਸ਼ਨ ਜੀ ਦੇ ਔਰ ਰਕੇਸ਼ ਜੈਨ ਜੀ ਦੇ, ਜਿਨ੍ਹਾਂ ਨੇ ਲੋਕਾਂ ਦੀ ਸੇਵਾ ਲਈ ਇਹ ਬਹੁਤ ਵੱਡਾ ਉਪਰਾਲਾ ਕੀਤਾ।
ਜਿੱਥੇ ਸਰ ਮਹਾਵੀਰ ਅ, ਸੰਸਥਾਨ ਦੇ ਵੱਲੋਂ ਇੱਕ ਬਹੁਤ ਵੱਡਾ, ਅ, ਜੇ ਆਪਾਂ ਕਹੀਏ ਇੱਕ ਪਰਉਪਕਾਰ, ਬਹੁਤ ਵੱਡਾ ਉਪਰਾਲਾ ਹੈ, ਅ, ਇੱਕ ਬਹੁਤ ਵਧੀਆ ਮੈਸੇਜ ਵੀ ਪਾਸ ਕਰਦੇ ਆ ਸਮਾਜ ਨੂੰ, ਔਰ ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ ਇਸ ਚੀਜ਼ ਨੂੰ?
ਅ, ਬਹੁਤ ਵੱਡਾ ਉਪਰਾਲਾ ਹੈ ਜੀ, ਬਹੁਤ ਵੱਡਾ ਉਪਰਾਲਾ ਹੈ। ਅ, ਅੱਜ ਹਰ ਇਨਸਾਨ ਨੂੰ ਅ, ਤਕਰੀਬਨ ਇਸ ਚੀਜ਼ ਦੀ ਜ਼ਰੂਰਤ ਹੈ। ਐਸੇ ਲੋਕ ਹੈ ਜਿਹੜੇ ਤਕਰੀਬਨ ਕਿਸੇ ਓਪੀਡੀ ਤੋਂ ਵੀ ਮੈਡੀਸਨ ਨਹੀਂ ਲੈ ਸਕਦੇ ਔਰ ਮੈਂ ਇਹ ਸਮਝਦਾ ਵੀ ਜੈਨ ਸਮਾਜ ਦਾ ਬਹੁਤ ਵੱਡਾ ਉਪਰਾਲਾ ਔਰ ਲੋਕਾਂ ਨੂੰ ਲੋਕਾਂ ਨੇ ਇੱਥੇ ਆ ਕੇ ਉਸ ਚੀਜ਼ ਦਾ ਮੈਕਸਿਮਮ ਬੈਨੀਫਿਟ ਲਿੱਤਾ। ਔਰ ਮੈਂ ਇਹ ਆਸ ਕਰਦਾ ਇਸੇ ਤਰ੍ਹਾਂ ਸਾਡੇ ਏਰੀਏ ਦੇ ਵਿੱਚ ਜੈਨ ਸਮਾਜ ਵੱਲੋਂ, ਭਗਵਾਨ ਮਹਾਂਵੀਰ ਸੇਵਾ ਸੰਸਥਾਨ ਵੱਲੋਂ ਇਹ ਕੈਂਪ ਲੱਗਦੇ ਰਹਿਣਗੇ ਔਰ ਜਿੱਥੇ ਵੀ ਇਹਨਾਂ ਨੂੰ ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਯੋਗਦਾਨ ਦੇਵਾਂਗੇ।
ਸਾਡੇ ਚੈਨਲ ਦੀ ਟੀਮ ਇਸ ਸਮੇਂ ਮੌਜੂਦ ਹੈ ਅ, ਚੰਦਨ ਨਗਰ, ਜਿੱਥੇ ਕਿ ਅ, ਮਹਾਵੀਰ ਸੰਸਥਾਨ ਵੱਲੋਂ ਵਿਸ਼ਾਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਜਿੱਥੇ ਕਿ ਸਾਰੇ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਇਲਾਵਾ ਆਈਜ਼ ਦੇ ਸਪੈਸ਼ਲ ਅੱਖਾਂ ਦਾ ਜੋ ਚੈੱਕਅਪ ਕੀਤਾ ਜਾ ਰਿਹਾ। ਸੋ ਸਾਡੇ ਨਾਲ ਮੈਮ ਜੁੜੇ ਹੋਏ ਨੇ। ਮੈਮ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ, ਕਹਿਣਾ ਚਾਹੋਗੇ ਅੱਜ ਦੇ ਕੈਂਪ ਤੇ?
ਅੱਜ ਬਹੁਤ ਵਧੀਆ ਆਊਟਪੁੱਟ ਹੈਗਾ, ਕਾਫੀ ਲੋਕੀ ਆਏ ਹੈ, ਸਵੇਰੇ ਤੋਂ ਹੀ ਰਸ਼ ਹੈਗਾ, ਦੋ ਸੌ ਤੋਂ ਉੱਤੇ ਮਰੀਜ਼ ਜਿਹੜੇ ਜ਼ਰੂਰਤਮੰਦ ਹੈ, ਸਾਰਿਆਂ ਦਾ ਇਲਾਜ ਹੋ ਰਿਹਾ ਹੈ। ਜੇ ਜਿਨ੍ਹਾਂ ਨੂੰ ਵੀ ਐਨਕ ਦੀ ਲੋੜ ਹੈ, ਨੇੜੇ ਦੀ ਐਨਕ ਦੀ ਕਾਫੀ ਲੋਕਾਂ ਨੂੰ ਜ਼ਰੂਰਤ ਪੈਂਦੀ ਚਾਲੀ ਤੋਂ ਬਾਅਦ, ਉਹਨਾਂ ਨੂੰ ਐਨਕ ਦਿੱਤੀ ਗਈ ਹੈ ਤੇ ਨਾਲ ਦਵਾਈਆਂ ਵੀ, ਕੁਛ ਪ੍ਰੋਬਲਮ ਅੱਖਾਂ ਦੀ ਲੱਗ ਰਹੀ ਹੈ, ਲਾਲ ਕੁਛ ਪ੍ਰੋਬਲਮ ਹੈ ਤਾਂ ਉਹਦੇ ਲਈ ਦਵਾ ਦਿੱਤੀ ਗਈ ਹੈ। ਕਾਫੀ ਲੋਕਾਂ ਨੂੰ ਮੋਤੀਆ, ਚਿੱਟਾ ਮੋਤੀਆ ਡਾਇਗਨੋਜ਼ ਹੋਇਆ ਹੈ, ਜੇ ਉਮਰ ਦੇ ਕਰਕੇ ਹੋ ਜਾਂਦਾ ਹੈ, ਸ਼ੂਗਰ ਦੇ ਪੇਸ਼ੈਂਟ ਨੂੰ ਖਾਸ ਕਰ ਪਹਿਲਾਂ ਹੁੰਦਾ ਹੈ, ਉਹ ਸਾਰਿਆਂ ਨੂੰ ਹਸਪੀਟਲ ਦੇ ਚੈੱਕਅਪ ਕੀਤਾ ਜਾਏਗਾ ਤੇ ਫ੍ਰੀ ਆਪਰੇਸ਼ਨ ਕੀਤਾ ਜਾਏਗਾ।
ਮੈਮ, ਕਿੰਨੇ ਪੇਸ਼ੈਂਟ ਹੈ ਜੋ ਕਿ ਜਿਨ੍ਹਾਂ ਨੂੰ ਐਨਕ ਦੀ ਜ਼ਰੂਰਤ ਹੈ ਔਰ ਕਿੰਨੇ ਪੇਸ਼ੈਂਟ ਹੈ ਜਿਨ੍ਹਾਂ ਨੂੰ ਆਪਰੇਸ਼ਨ ਲਈ ਅੱਜ ਤੁਹਾਡੇ ਅ, ਪਾਈ
ਮੇਰੇ ਹਿਸਾਬ ਨਾਲ ਦੋ ਸੌ ਤੋਂ ਉੱਤੇ ਅਸੀਂ ਪੇਸ਼ੈਂਟ ਦੇਖੇ ਹੈ, ਪੰਜਾਹ ਤੋਂ ਸੱਤਰ ਪੇਸ਼ੈਂਟ ਨੂੰ ਐਨਕ ਦਾ ਹੋਇਆ ਹੋਣਾ ਹੈ, ਦਿੱਤੀ ਗਈ ਹੋਣੀ ਹੈ, ਤੇ ਮੋਤੀਏ ਦੇ ਪੇਸ਼ੈਂਟ ਵੀ ਚਾਲੀ ਤੋਂ ਉੱਤੇ ਹੈਗੇ ਮਿਨੀਮਮ।
ਜੀ? ਆਪਰੇਸ਼ਨ ਦੌਰਾਨ ਰਹਿਣਾ ਬਹਿਣਾ, ਉਹ ਸਾਰਾ ਕੁਛ, ਦਵਾਈ ਵਗੈਰਾ ਦਾ ਖਰਚਾ ਸਾਰਾ ਸੰਸ ਇਹ ਹਸਪੀਟਲ ਦੇ ਵੱਲੋਂ ਕੀਤਾ ਜਾ ਰਿਹਾ ਹੈ ਜਾਂ ਕਿ ਮਹਾਂਵੀਰ ਸੰਸਥਾਨ?
ਹਾਂਜੀ, ਸਾਰਾ ਕੁਝ ਕਵਰ ਹੈ ਸੰਸਥਾਨ ਦੇ ਵੱਲੋਂ, ਤੇ ਉਹ ਦੇਖ ਲੇਗੇ ਮੈਨੇਜ ਪੇਸ਼ੈਂਟ।
ਜੀ, ਅ, ਜਿੱਦਾਂ ਸ਼ਹਿਰ ਦੇ ਨਾਮੀ ਗ੍ਰਾਮੀ ਗੁਲਸ਼ਨ ਜੀ ਵੀ ਇਸ ਦੇ ਕੈਂਪ ਦੌਰਾਨ ਕਾਫੀ ਵੱਡਾ ਉਹਨਾਂ ਦਾ ਯੋਗਦਾਨ ਹੈ। ਅ, ਜਿੱਦਾਂ ਇਹਨਾਂ ਨੇ ਅ, ਕੈਂਪ ਦੇ ਦੌਰਾਨ ਇੱਕ ਬਹੁਤ ਵੱਡਾ ਮੈਸੇਜ ਪਾਸ ਕਰ ਰਹੇ ਨੇ ਸਮਾਜ ਨੂੰ, ਕੀ ਕਹਿਣਾ ਚਾਹੋਗੇ ਇਸ ਗੱਲ ਨੂੰ ਲੈ ਕੇ? ਜਿੱਦਾਂ
ਇਹ ਬਹੁਤ ਨੋਬਲ ਕਾਜ਼ ਹੈ, ਕਿਉਂਕਿ ਮੋਤੀਆ ਤਾਂ ਸਾਰਿਆਂ ਨੂੰ ਹੀ ਆਉਣਾ ਹੈ। ਜੇ ਅਸੀਂ ਦੇਖਦੇ ਹਾਂ ਬੁਢਾਪੇ ਦੇ ਵਿੱਚ ਪੇਸ਼ੈਂਟ ਸਾਡੇ ਕੋਲ ਆਉਂਦੇ, ਉਹਨਾਂ ਦੀ ਬਹੁਤ ਸਾਰੀ ਤਰ੍ਹਾਂ ਤਰ੍ਹਾਂ ਦੀ ਮਜਬੂਰੀਆਂ ਹੁੰਦੀਆਂ ਨੇ, ਫੈਮਿਲੀ ਪ੍ਰੋਬਲਮਸ ਹੁੰਦੇ ਨੇ, ਸਾਰੇ ਕਰਾ ਨਹੀਂ ਪਾਉਂਦੇ ਤੇ ਅੱਖਾਂ ਦੇ ਮੋਤੀਆ ਦੇ ਕਾਰਨ ਬਲਾਈਂਡਨੈਸ ਆ ਜਾਂਦੀ ਹੈ। ਤੇ ਸਾਰੇ ਲੋਕੀ ਡਿਜ਼ਰਵ ਕਰਦੇ ਹੈ ਕਿ ਮੋਤੀਏ ਦਾ ਆਪਰੇਸ਼ਨ ਟਾਈਮ 'ਤੇ ਹੋ ਜਾਏ, ਤੇ ਇੱਦਾਂ ਕਰਕੇ ਉਹਨਾਂ ਨੇ ਬਹੁਤ ਭਲਾਈ ਦਾ ਕੰਮ ਕੀਤਾ ਹੈ, ਕਾਫੀ ਸਰਾਹਨੀय ਹੈ।
ਐਜ਼ ਐਨ ਡਾਕਟਰ ਹੋਣ ਦੇ ਨਾਤੇ ਕੀ ਟਿਪਸ ਦੇਣਾ ਚਾਹੋਗੇ ਸਾਡੇ ਵਿਊਅਰਸ ਨੂੰ?
ਵਿਊਅਰਸ ਨੂੰ ਸਭ ਤੋਂ ਪਹਿਲਾਂ ਕਿ ਮੋਬਾਈਲ ਦਾ ਐਕਸਪੋਜ਼ਰ ਬੱਚਿਆਂ ਨੂੰ ਘੱਟ ਕੀਤਾ ਜਾਏ, ਕਿਉਂਕਿ ਉਸ ਦੇ ਨਾਲ ਅਸੀਂ ਦੇਖਦੇ ਹਾਂ ਕਿ ਬਹੁਤ ਘੱਟ ਉਮਰ ਦੇ ਬੱਚਿਆਂ ਨੂੰ ਐਨਕ ਦਾ ਨੰਬਰ ਲੱਗਦਾ ਹੈ। ਤੇ ਬਾਹਰ ਖੇਲਣ ਦੀ, ਜੋ ਪਹਿਲਾਂ ਅਸੀਂ ਕਰਦੇ ਸੀਗੇ, ਬਾਹਰ ਖੇਡਦੇ ਸੀਗੇ, ਉਹਦੇ ਨਾਲ ਐਨਕ ਦੇ ਨੰਬਰ ਵਧਣ ਦੇ ਚਾਂਸਸ ਘੱਟ ਜਾਂਦੇ ਆ। ਤੇ ਐਨਕਰੇਜ ਕਰਨਾ ਚਾਹੀਦਾ ਹੈ। ਡਾਈਟ ਅੱਛੀ ਹੋਣੀ ਚਾਹੀਦੀ ਹੈ, ਹਰੀ ਸਬਜ਼ੀਆਂ, ਪਾਲਕ ਹੋ ਗਿਆ, ਗਾਜਰ ਹੋ ਗਿਆ, ਇਹ ਸਾਰਾ ਕੁਛ। ਤੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ, ਇਹਨਾਂ ਨੂੰ ਹਰ ਛੇ ਮਹੀਨੇ 'ਤੇ ਆਪਣਾ ਅੱਖਾਂ ਦਾ ਪਰਦਾ ਚੈੱਕ ਕਰਾਉਣਾ ਚਾਹੀਦਾ ਹੈ। ਅੱਖਾਂ ਦੇ ਪਰਦੇ 'ਤੇ ਸ਼ੂਗਰ ਦਾ ਅਰਲੀ ਅਸਰ ਆ ਜਾਂਦਾ ਹੈ ਤੇ ਅਸੀਂ ਉਹਨੂੰ ਵੀ ਟਰੀਟ ਕਰ ਸਕਦੇ ਹਾਂ। ਤੇ ਸਰੀਰ 'ਤੇ ਕੋਈ ਕੰਪਲੀਕੇਸ਼ਨ ਆਉਣ ਤੋਂ ਪਹਿਲਾਂ ਅਸੀਂ ਅੱਖਾਂ ਦੇ ਵੱਲੋਂ ਹੀ ਚੈੱਕ ਕਰ ਸਕਦੇ ਹਾਂ ਕਿ ਡਾਇਬਟੀਜ਼ ਦਾ ਅਸਰ ਆਉਣਾ ਸ਼ੁਰੂ ਹੋ ਗਿਆ। ਤੇ ਕਾਲਾ ਮੋਤੀਆ ਚਾਲੀ ਤੋਂ ਬਾਅਦ ਆਉਂਦਾ ਹੈ, ਉਹਦਾ ਵੀ ਚੈੱਕਅਪ ਰੂਟੀਨਲੀ ਕਰਾਇਆ ਜਾਣਾ ਚਾਹੀਦਾ ਹੈ।
ਬੀਜੇਆਰਡੀ ਜੈਨ ਹਸਪੀਟਲ, ਦਾਣਾ ਮੰਡੀ, ਬਹਾਦਰ ਕੇ ਰੋਡ ਤੋਂ ਅਸੀਂ ਤੇ ਸਾਡੀ ਟੀਮ ਐਵਰੀ ਵੀਕ ਸੰਡੇ ਵਾਲੇ ਦਿਨ ਜਾਂ ਕਿਸੇ ਵੀ ਦਿਨ, ਜਿੱਥੇ ਜਿੱਥੇ ਸਾਨੂੰ ਸੂਟੇਬਲ ਲੱਗਦਾ, ਅਸੀਂ ਕੈਂਪ ਲਗਾਉਂਦੇ ਰਹਿੰਦੇ ਆ, ਅਵੇਅਰਨੈਸ ਕੈਂਪ ਅੱਖਾਂ ਦੇ। ਤੇ ਇਸ ਕੈਂਪਾਂ ਦੇ ਵਿੱਚ ਕੀ ਹੁੰਦਾ ਆ, ਜਿਨ੍ਹਾਂ ਦੇ ਚਿੱਟਾ ਮੋਤੀਆ ਆ, ਚਿੱਟੇ ਮੋਤੀਏ ਦੇ ਪੇਸ਼ੈਂਟਾਂ ਨੂੰ ਅਸੀਂ ਕੱਢ ਕੇ ਉਹਨਾਂ ਦੇ ਆਪਰੇਟ ਕਰਦੇ ਆ, ਔਰ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ, ਮਤਲਬ ਚਿੱਟੇ ਮੋਤੀਆ ਨਹੀਂ ਹੈਗਾ, ਅੱਖਾਂ ਦੀਆਂ ਪ੍ਰੋਬਲਮਸ ਨੇ ਕਿਸੇ ਨੂੰ, ਉਹਨਾਂ ਨੂੰ ਦਵਾਈਆਂ ਫ੍ਰੀ, ਤੇ ਜਿਨ੍ਹਾਂ ਨੂੰ ਸਪੈਕਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਅਸੀਂ ਸਪੈਕਸ ਦੇ ਦਿੰਦੇ ਹਾਂ ਜਾਂਦੀਆਂ ਨੂੰ ਫ੍ਰੀ, ਹਨਾ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਹੈਗੀ ਆ ਹਸਪੀਟਲ ਦੀ, ਉਹ ਹੋਰ ਵੀ ਕਈ ਚੀਜ਼ਾਂ ਤੇ ਕੰਮ ਕਰ ਰਹੀ ਹੈ, ਜਿਵੇਂ ਅਹ, ਸਾਡੇ ਉੱਥੇ ਡੈਂਟਲ ਡਿਪਾਰਟਮੈਂਟ ਹੈ, ਜਨਰਲ ਡਿਪਾਰਟਮੈਂਟ ਹੈ, ਹੱਡੀਆਂ ਦਾ ਡਿਪਾਰਟਮੈਂਟ ਹੈ। ਤੇ ਸਾਡੇ ਹਸਪੀਟਲ ਦੇ ਰੇਟ ਨੇ ਜਿਹੜੇ, ਉਹ ਬੜੇ ਰੀਜ਼ਨੇਬਲ ਤੇ ਬਹੁਤ ਘੱਟ ਨੇ। ਠੀਕ ਹੈ, thank.
ਅ, ਜਿਹੜੇ ਕੈਂਪ ਭਾਜੀ ਹਸਪੀਟਲ ਵੱਲੋਂ ਆਰਗੇਨਾਈਜ਼ ਕੀਤੇ ਜਾਂਦੇ, ਉਹ ਇਕੱਲੇ ਅੱਖਾਂ ਦਾ ਆਪਰੇ ਅੱਖਾਂ ਦਾ ਹੀ ਕੀਤਾ ਜਾਂਦਾ ਜਾਂ ਕਿ ਹੋਰ?
ਅੱਖਾਂ ਦੇ ਓਨਲੀ, ਅੱਖਾਂ ਦੇ ਕੀਤੇ ਜਾਂਦੇ।
ਜੀ। ਅ, ਹੁਣ ਤੱਕ ਸੰਸਥਾ ਵੱਲੋਂ ਕਿੰਨੇ ਕੁ ਕੀਤੇ ਜਾ ਚੁੱਕੇ ਆ ਜੀ?
ਅਸੀਂ ਮੈਨੂੰ ਹਸਪੀਟਲ ਦੇ ਵਿੱਚ ਸੋਲਾਂ ਤੋਂ ਸਤਾਰਾਂ ਸਾਲ ਹੋ ਗਏ ਆ, ਔਰ ਲਗਾਤਾਰ ਮੈਂ ਮਹੀਨੇ ਦੇ ਵਿੱਚ ਦੋ ਤੋਂ ਤਿੰਨ ਕੈਂਪ ਅਸੀਂ ਅਰੇਂਜ ਕਰ ਹੀ ਦਿੰਦੇ ਆ।
ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਲੁਧਿਆਣਾ ਵਾਸੀਆਂ ਨੂੰ ਬਸ ਥੋੜਾ ਜਿਹਾ ਆਪਣੀ ਸਿਹਤ ਪ੍ਰਤੀ ਪ੍ਰਤੀ ਅਵੇਅਰਨੈਸ, ਹਨਾ। ਬਾਕੀ ਅ, ਰਕੇਸ਼ ਜੀ ਕੈਂਪ ਲਾ ਰਹੇ ਨੇ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਲਈ, ਔਰ ਵਧੀਆ ਯੋਗਦਾਨ ਹੈ ਇਹਨਾਂ ਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ ਇੱਥੇ ਬੁਲਾਇਆ ਵਾ। Thank you very much ਇਹਨਾਂ ਦਾ।
मैम,
डॉक्टर हिमानी शर्मा।
क्या कहना चाहोगे आज की जो कैंप आयोजित किया गया है?
हाँ, आज डॉक्टर हिमानी डॉक्टर हिमानी हेल्थ केयर में, जो कि चिट्टी कोठी चंदन नगर में स्थित है, वहाँ पर भगवान महा महावीर सेवा संस्थान के द्वारा एक कैंप आयोजित किया गया है, जिसमें फ्री आइज़ का चेकअप और साथ में मेडिसिन्स और फ्री ऐनक और ज़रूरतमंदों के टेस्ट भी करवाए जाएंगे। तो इसके जो जिन जिनको पूरा ये श्रेय जाता है वो है डॉक्टर मिस्टर गुलशन जी। तो उनके सहयोग से और महावीर सेवा संस्थान के महावीर सेवा संस्थान के जो अध्यक्ष हैं मिस्टर मिस्टर राकेश जैन, उनको इसका पूरा श्रेय जाता है। और मैं ये कहना चाहूँगी कि आगे भी ऐसे कैंप आयोजित किए जाएं जिससे ज़रूरतमंदों का कुछ फ़ायदा हो सके।
अ, मैम, कितना उत्साह अ, पाया गया इस अ, कैंप को लेकर लोगों?
काफ़ी ज़्यादा पेशेंट्स, नंबर ऑफ पेशेंट्स तो दो सौ प्लस हमारी जो ओ पी डी है वो जा चुकी है अभी।
तक।
जी।
तो इसमें ऑपरेशन के लिए भी काफ़ी लोगों को चूज़ किया गया है और फ्री ऐनकें तो काफ़ी बना दी गई हैं।
अ, और ऐसे बहुत जैसे अ, ये महावीर संस्था ने बहुत अच्छा कार्य कर रहे हैं, ऐसे कार्यों को लेके और शहरवासियों से क्या अपील करना चाहोगे आप?
मैं यही अपील करना चाहूँगी कि अ, महावीर सेवा संस्थान जो अभी तक इतना कुछ करते आए हैं इतने सालों से, और अ, जो ये मैसेज कन्वे करना चाहते हैं पूरी दुनिया को कि अ, एक सेवा के भाव से जो ये करते हैं, ये आगे कंटिन्यू रहना चाहिए और ज़रूरतमंदों को इसका ज़रूर फ़ायदा मिलना चाहिए।
ਸਰ, ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਰਕੇਸ਼ ਜੈਨ ਹੈ ਜੀ। ਮੈਂ ਅਧਿਅਕਸ਼ ਹਾਂ ਭਗਵਾਨ ਮਹਾਂਵੀਰ ਸੇਵਾ ਸੰਸਥਾਨ ਦਾ। ਸੰਸਥਾਨ ਦੋ ਹਜ਼ਾਰ ਪੰਜ ਤੋਂ ਨਿਰੰਤਰ ਸੇਵਾ ਦੇ ਖੇਤਰ ਦੇ ਵਿੱਚ ਆਪਣੀ ਇੱਕ ਸਕਰੀय ਜ਼ਿੰਮੇਵਾਰੀ, ਵਿਸ਼ੇਸ਼ ਕਰਕੇ ਉਹ ਦਿਵਿਆਂਗ ਜਿਹੜੇ ਕਿ ਜ਼ਮੀਨ ਦੇ ਉੱਪਰ ਆਪਣਾ ਜੀਵਨ ਯਾਪਨ ਕਰ ਰਹੇ ਨੇ, ਉਹਨਾਂ ਨੂੰ ਖੜੇ ਹੋਣ ਦੇ ਵਿੱਚ ਮਦਦ ਕਰਨ ਦਾ ਇੱਕ ਬਹੁਤ ਵੱਡਾ ਜਿਹੜਾ ਸ਼੍ਰੇਅ ਹੈਗਾ ਭਗਵਾਨ ਮਹਾਂਵੀਰ ਸੇਵਾ ਸੰਸਥਾਨ ਨੂੰ ਜਾ ਰਿਹਾ ਹੈ। ਅੱਜ ਤੱਕ ਤਕਰੀਬਨ ਛੱਬੀ ਸੌ ਲੋਕਾਂ ਨੂੰ, ਵਿਕਲਾਂਗ ਜਿਹੜੇ ਪੋਲੀਓਗ੍ਰਸਤ ਨੇ ਔਰ ਜਿਨ੍ਹਾਂ ਦੇ ਟੇਢੇ ਮੇਢੇ ਹੱਥ ਹੋ ਚੁੱਕੇ ਨੇ ਜੀ, ਉਹਨਾਂ ਦੀ ਸਰਜਰੀ ਜਿਹੜੀ ਹੈਗੀ ਹੈ ਲੁਧਿਆਣਾ ਦੇ ਪ੍ਰਸਿੱਧ ਸਰਜਨ ਡਾਕਟਰ ਪਵਨ ਢੀਂਗਰਾ ਦੀ ਦੇਖ ਰੇਖ ਦੇ ਵਿੱਚ ਨਿਰੰਤਰ ਜਾਰੀ ਹੈ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕੋ ਅਨਾਉਂਸਮੈਂਟ ਕਰਨਾ ਚਾਹੂੰਗਾ, ਦੁਨੀਆ ਭਰ ਦੇ ਵਿੱਚ ਕੋਈ ਵੀ ਦਿਵਿਆਂਗ ਜਿਹੜਾ ਕਿ ਜ਼ਮੀਨ ਦੇ ਉੱਪਰ ਉਹਦੇ ਪੈਰ ਨੇ ਜੀ, ਸਾਡੇ ਵਾਂਗੂ ਖੜਾ ਨਹੀਂ ਹੈਗਾ, ਉਹਦੇ ਹੱਥ ਟੇਢੇ ਮੇਢੇ ਹੋ ਚੁੱਕੇ ਨੇ ਜੀ, ਸਰਜਰੀ ਦੇ ਕਾਬਲ ਹੈ ਲੇਕਿਨ ਪੈਸੇ ਨਹੀਂ ਹੈਗੇ, ਪੋਲੀਓਗ੍ਰਸਤ ਟੇਢੇ ਮੇਢੇ ਹੱਥ ਪਾਉਣ ਵਾਲੇ ਕੋਈ ਵੀ ਲੋਕ, ਚਾਹੇ ਉਹ ਬੱਚੇ ਨੇ, ਚਾਹੇ ਉਹ ਬੜੇ ਨੇ, ਚਾਹੇ ਉਹ ਬਜ਼ੁਰਗ ਨੇ, ਅਗਰ ਉਹ ਸਰਜਰੀ ਦੇ ਕਾਬਲ ਨੇ, ਸਾਡੀ ਸੰਸਥਾ ਦੁਆਰਾ ਸਰਜਰੀ ਟੋਟਲ ਫ੍ਰੀ ਕਰਾਈ ਜਾਂਦੀ ਹੈਗੀ ਹੈ। ਜਿਹੜਾ ਅੱਜ ਦਾ ਆਯੋਜਨ ਹੈਗਾ ਵਾ, ਇਹ ਅਸੀਂ ਸਮੇਂ-ਸਮੇਂ ਸਿਰ ਜਿਹੜਾ ਹੈਗਾ, ਜਿਸ ਤਰ੍ਹਾਂ ਆਈ ਸਰਜਰੀ ਹੈ, ਦਿਵਿਆਂਗ ਕੈਂਪ ਹੈਗਾ ਵਾ, ਮੈਡੀਕਲ ਕੈਂਪਸ ਹੈਗੇ ਆ, ਲਾਈਕ ਅਸੀਂ ਭਾਰਤ ਸਰਕਾਰ ਦੇ ਸ਼ਰਮ ਐਵੰ ਰੋਜ਼ਗਾਰ ਮੰਤਰਾਲੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ, ਜਿਹੜੇ ਕਿ ਸਾਰੇ ਵਿਕਲਾਂਗ ਜਿਹੜੇ ਨੇ ਦੋ ਦੋ ਸਾਲ ਦੀ ਟ੍ਰੇਨਿੰਗ ਲੈ ਚੁੱਕ ਲੈ ਚੁੱਕੇ ਨੇ। ਦੋ ਸਾਲ ਦੀ ਟ੍ਰੇਨਿੰਗ ਲੈਣ ਦੇ ਉਪਰੰਤ ਉਹਨਾਂ ਕੋਲ ਟੂਲ ਕਿੱਟ ਨਹੀਂ ਹੈਗੀ, ਮਸ਼ੀਨ ਨਹੀਂ ਹੈਗੀ, ਔਜ਼ਾਰ ਨਹੀਂ ਹੈਗੇ। ਉਹਨਾਂ ਨੂੰ ਦੇਣ ਦੀ ਜਿਹੜੀ ਜ਼ਿੰਮੇਵਾਰੀ ਹੈ, ਔਜ਼ਾਰ ਦੇਣ ਦੀ ਜ਼ਿੰਮੇਵਾਰੀ ਹੈ, ਉਹ ਕਿਉਂ? ਤਾਂ ਕਿ ਉਹ ਆਤਮ ਨਿਰਭਰ ਭਾਰਤ ਦਾ ਹਿੱਸਾ ਬਣ ਪਾਉਣ। ਅੱਜ ਜਿਹੜਾ ਕੈਂਪ ਹੈਗਾ, ਅਸੀਂ ਇਸ ਨੂੰ ਛੋਟਾ ਕੈਂਪ ਨਹੀਂ ਕਹਿੰਦੇ ਹੈਗੇ, ਕਿਉਂਕਿ ਪਿਛਲੇ ਸਾਲ ਦੋ ਸਾਲ ਤੋਂ ਸਾਨੂੰ ਹੈਬੋਵਾਲ ਦੇ ਤੇ ਇਹਨਾਂ ਦੇ ਏਰੀਏ ਚੋਂ ਬਹੁਤ ਸਾਰੇ ਲੋਕ ਸਰਜਰੀ ਵਾਸਤੇ ਅਪਰੋਚ ਕਰ ਰਹੇ ਸੀਗੇ। ਜਿਹੜੀਆਂ ਆਈ ਚੈੱਕਅਪ ਕੈਂਪ ਹੈ, ਆਮ ਕੈਟਾਗਰੀ ਦੇ ਵਿੱਚ ਆਏ ਨੇ, ਲੇਕਿਨ ਸਰਜਰੀ ਕੈਂਪ you know ਇੱਕ ਸਰਜਰੀ ਕਰਾਉਣੀ ਕਿੰਨੀ ਔਖੀ ਹੈ। ਸਾਡੇ ਕੋਲ ਹੁਣ ਵੀ ਮੇਰੇ ਖਿਆਲ ਉਨੱਤੀ ਜੀ, ਤੀਹ ਉਨੱਤੀ ਸਰਜਰੀ ਜਿਹੜੀਆਂ ਸਰ ਓਕੇ ਹੋ ਚੁੱਕੀਆਂ, ਸਵਾ ਦੋ ਪੇਸ਼ੈਂਟ ਦਾ ਨਿਰੀਖਣ ਪਰੀਖਣ ਹੋ ਚੁੱਕਾ ਹੈ ਔਰ ਹਜੇ ਵੀ ਜਿਹੜੀ ਸੇਵਾ ਹੈਗੀ ਹੈ ਨਿਰੰਤਰ ਜਾਰੀ ਹੈ। ਤੁਹਾਡੇ ਮਾਧਿਅਮ ਨਾਲ ਮੈਂ ਇੱਕੋ ਹੀ ਅਪੀਲ ਹੈਗੀ ਹੈ, ਕੋਈ ਵੀ ਦਿਵਿਆਂਗ ਦੁਨੀਆ ਭਰ ਦੇ ਵਿੱਚ ਮੇਰੀ ਅਗਰ ਆਵਾਜ਼ ਸੁਣਦਾ ਹੈਗਾ ਵਾ ਔਰ ਉਹ ਪੋਲੀਓ ਦੇ ਆਪਰੇਸ਼ਨ ਕਰਵਾਉਣਾ ਚਾਹੁੰਦਾ ਹੈਗਾ ਵਾ, ਟੇਢੇ ਮੇਢੇ ਹੱਥ ਪੈਰ ਹੋ ਚੁੱਕੇ ਨੇ, ਉਹਨਾਂ ਦੀ ਸਰਜਰੀ ਕਰਾਉਣਾ ਚਾਹੁੰਦਾ ਹੈ, ਤੁਸੀਂ ਨਹੀਂ, ਤੁਹਾਡੇ ਆਸ-ਪਾਸ ਕੋਈ ਐਸਾ ਪਰਿਵਾਰ ਹੈਗਾ ਵਾ, ਤੁਸੀਂ ਸੰਪਰਕ ਕਰ ਸਕਦੇ ਹੋ। ਉਹ ਸੇਵਾ ਵੀ ਜਿਹੜੀ ਹੈਗੀ ਹੈ ਟੋਟਲ ਫ੍ਰੀ ਹੈਗੀ ਹੈ। ਅੱਜ
ਸਰ, ਇਹਦੇ ਵਿੱਚ ਕੋਈ ਏਜ ਲਿਮਿਟ ਵੀ ਹੈ ਜਾਂ ਕੋਈ?
ਸਰ, ਏਜ ਲਿਮਟ ਦਾ ਇਹ ਹੈ ਜੀ, ਜਿਹੜਾ ਸਾਡਾ ਸਰਜਨ ਹੈਗਾ, ਦੇਖੋ ਡਿਸੀਜਨ ਉਹਦਾ ਵਾ, ਜਿੱਦਾਂ ਆਈ ਸਰਜਰੀ ਹੈ, ਸਾਡੇ ਸਰਜਨ ਆਏ ਹੋਏ ਨੇ ਜੀ, ਡਿਸੀਜਨ ਉਹਨਾਂ ਦਾ ਵਾ, ਅਸੀਂ ਤਾਂ ਆਰਗੇਨਾਈਜ਼ ਕਰ ਸਕਦੇ ਹਾਂ। ਹੁਣ ਜਿੱਦਾਂ ਗੁਲਸ਼ਨ ਜੀ ਵਰਗੇ ਦੇਖੋ ਅੱਜ ਉਦਯੋਗਪਤੀ ਨੇ, ਅੱਜ ਅਸੀਂ ਇਹਨਾਂ ਦੀ ਇੱਕ ਆਵਾਜ਼ ਦੇ ਉੱਪਰ ਅੱਜ ਦਾ ਜਿਹੜਾ ਕੈਂਪ ਹੈਗਾ ਇਹ ਗੁਲਸ਼ਨ ਜੈਨ ਜੀ ਨੇ ਮਹਾਵੀਰ ਟ੍ਰੇਡਰ ਦੇ ਓਨਰ ਨੇ। ਔਰ ਮੇਰੇ ਖਿਆਲ ਇਹ ਸਾਨੂੰ ਜਿਹੜਾ ਵੀ ਕੋਈ ਵੀ ਸਟੈਪ ਕਹਿੰਦੇ ਆ, ਤੁਹਾਡੀ ਜਾਣਕਾਰੀ ਵਾਸਤੇ ਅੱਜ ਤੋਂ ਅਸੀਂ ਪਹਿਲੇ ਇੱਕ ਸਰਜਰੀ ਕੈਂਪ ਲਗਾਇਆ ਸੀ, ਉਹਦੇ ਵਿੱਚ ਇੱਕ ਸੌ ਸੱਠ ਆਪਰੇਸ਼ਨ ਨਿਕਲੇ ਸੀ ਔਰ ਅੱਠ ਸੌ ਸਰਜਰੀ ਅੱਠ ਸੌ ਪੇਸ਼ੈਂਟ ਦਾ ਨਿਰੀਖਣ ਆਪਰੇਸ਼ਨ ਹੋਇਆ ਸੀਗਾ। ਉਹ ਵੀ ਇਹਨਾਂ ਦੀ ਹੀ ਪ੍ਰੇਰਨਾ ਸੀਗੀ ਜੀ। ਅਸੀਂ ਚਾਹੁੰਦੇ ਹਾਂ ਕਿ ਐਸੇ ਸਮਾਜ ਸਮਾਜ ਦੇ ਜਿਹੜੇ ਉਦਯੋਗਪਤੀ ਘਰਾਣੇ ਨੇ, ਉਹ ਅੱਗੇ ਆਉਣ ਔਰ ਇਹ ਜਿਹੜੇ ਜਿਹੜੇ ਕੈਂਪ ਹੈਗੇ ਆ, ਅੱਜ ਕੋਈ ਚਾਲੀ ਸਰਜਰੀ ਚਾਲੀ ਸਰਜਰੀ ਤੁਸੀਂ ਕੋਸਟ ਲਗਾ ਲਓ ਸਰ ਕੀ ਹੋਏਗੀ, ਹੈ ਨਾ? ਆਪਾਂ ਇਹਨਾਂ ਦੇਖੀਏ ਕਿ ਕੈਂਪ ਹੈਗਾ, ਕੈਂਪ ਦੇ ਵਿੱਚ ਮੇਨ ਬੇਸਿਕ ਸਰਜਰੀ ਨਿਕਲਦੀ ਹੈਗੀ ਆ, ਐਕਸਪੈਂਸਿਵ ਉਹਦਾ ਹੈਗਾ। ਅਸੀਂ ਇਹੋ ਜਿਹੇ ਕੈਂਪ ਲਗਾਉਣ ਵਾਸਤੇ ਹਮੇਸ਼ਾ ਤਿਆਰ ਹੈਗੇ ਆ। ਸਾਡੇ ਨਾਲ ਸਮਾਜ ਦੇ ਜਿਹੜੇ ਦਾਨਵੀਰ ਉਦਯੋਗਪਤੀ ਜਿਹੜੇ ਜੈਨ ਪਰਿਵਾਰ ਹੈਗੇ ਆ, ਉਹ ਖੜੇ ਨੇ ਜੀ। ਉਹ ਅਸੀਂ ਨਿਰੰਤਰ ਹੀ ਸੇਵਾ ਜਿਹੜੀ ਹੈਗੀ ਕਰਦੇ ਰਹਾਂਗੇ।